ਤੁਸੀਂ ਦੇਖ ਰਹੇ ਹੋ Punjab Today web TV ਤੇ ਮੈਂ ਹਾਂ ਹਰਭਜਨ ਸਿੰਘ ਸੈਣੀ। ਅੱਜ ਅਸੀਂ ਪਹੁੰਚੇ ਹਾਂ ਬਲਾਕ ਕਾਹਨੂੰਵਾਨ ਦੇ ਪਿੰਡ ਕਠਾਣਾ ਦੇ ਵਿੱਚ। ਇਹ ਭਰੋਸੇਯੋਗ ਸੂਤਰ ਦੱਸਦੇ ਆ ਕਿ ਪਿੰਡ ਕਠਾਣਾ ਜਿਹੜਾ ਇਹ ਸੰਨ 47 ਦੀ ਵੰਡ ਤੋਂ ਪਹਿਲਾਂ ਇਹਦੀ ਤਹਿਸੀਲ ਜਿਹੜੀ ਉਹ ਗੁਰਦਾਸਪੁਰ ਤੇ ਜ਼ਿਲ੍ਹਾ ਇਹਦਾ ਸਿਆਲਕੋਟ ਸੀ। ਤੇ ਅੱਜ ਇਹ ਮਸਜਿਦ ਜਿਹੜੀ ਆ ਪਿੰਡ ਕਠਾਣਾ ਦੇ ਵਿੱਚ ਪੂਰੀ ਤਰ੍ਹਾਂ ਖੰਡਰ ਬਣ ਚੁੱਕੀ ਆ, ਢਹਿ ਢੇਰੀ ਹੋ ਚੁੱਕੀ ਆ। ਆਓ ਤੁਹਾਨੂੰ ਮੈਂ ਦੱਸਦਾ ਕਿ ਸਭ ਤੋਂ ਪਹਿਲਾਂ ਇਹ ਜਿਹੜੀ ਮਸਜਿਦ ਵਾ, ਇਹਦਾ ਮੇਨ ਦਰਵਾਜ਼ਾ ਜਿਹੜਾ ਇੱਥੇ ਸਾਹਮਣੇ ਹੁੰਦਾ। ਇੱਥੇ ਇਹਦਾ ਮੇਨ ਦਰਵਾਜ਼ਾ ਸੀ। ਇਹ ਹੁਣ ਮਸਜਿਦ ਜਿਹੜੀ ਆ ਸਾਰੀ ਢਹਿ ਢੇਰੀ ਹੋ ਚੁੱਕੀ ਆ। ਇਸ ਦੇ ਵਿੱਚ ਪਵਿੱਤਰ ਗ੍ਰੰਥ ਕੁਰਾਨ ਸ਼ਰੀਫ ਜਿਹੜੀ ਉਹਦਾ ਇੱਥੇ ਜਾਪ ਹੁੰਦਾ ਸੀ। ਤੇ ਆਓ ਤੁਹਾਨੂੰ ਮੈਂ ਦੱਸਦਾ, ਅੱਜ ਵੀ ਕੁਝ ਸ਼ਰਧਾਲੂ ਜਿਹੜੇ ਆ ਉਹ ਇੱਥੇ ਆਪਣੇ ਅਗਰਬੱਤੀ ਦੀਵਾ ਜਿਹੜਾ ਉਹ ਜਗਾਉਂਦੇ ਆ, ਉਹਨਾਂ ਦੇ ਨਾਂ ਤੇ ਦੀਵਾ ਜਗਦਾ ਵਾ, ਉਹਨਾਂ ਦਾ ਨਾਮ ਜਿਹੜਾ ਇੱਥੇ ਲਿਆ ਜਾਂਦਾ ਵਾ। ਇਹ ਉਹੀ ਜਗ੍ਹਾ ਵਾ ਜਿੱਥੇ ਪਵਿੱਤਰ ਕੁਰਾਨ ਸ਼ਰੀਫ ਦਾ ਜਿਹੜਾ ਸਵੇਰ ਨੂੰ ਅੰਮ੍ਰਿਤ ਵੇਲੇ ਜਿਹੜੀ ਆ ਗੁਰਬਾਣੀ ਇੱਥੇ ਪੜ੍ਹੀ ਜਾਂਦੀ ਸੀ ਤੇ ਜਾਣੂ ਕਰਾਇਆ ਜਾਂਦਾ ਸੀ ਸੰਗਤਾਂ ਨੂੰ, ਤੇ ਸ਼ਰਧਾਲੂ ਜਿਹੜੇ ਬੜੇ ਉਤਸ਼ਾਹ ਦੇ ਨਾਲ ਇੱਥੇ ਆਉਂਦੇ ਸੀ। ਆ ਦੱਸਦੇ ਕਿ ਹੁਣ ਇੱਥੇ ਇੱਕ ਪਲਾਕ ਦਾ ਦਰਖਤ ਆ ਜਿਹੜਾ ਇਹਨੂੰ ਪਾੜ ਕੇ ਜਿਹੜਾ ਬਹੁਤ ਵੱਡਾ ਬਣ ਚੁੱਕਾ ਵਾ। ਇਹਦਾ ਕਰਕੇ ਜਿਹੜੀ ਇਹ ਬਿਲਡਿੰਗ ਆ ਇਹ ਪੂਰੀ ਖੰਡਰ ਹੋ ਚੁੱਕੀ ਆ। ਇਹ ਪਲਾਕ ਦਾ ਦਰਖਤ ਦੇਖੋ, ਇਹ ਕਿੱਡਾ ਵੱਡਾ ਹੋ ਗਿਆ, ਇਹਦੇ ਨਾਲ ਹੀ ਇਹ ਬਿਲਡਿੰਗ ਜਿਹੜੀ ਆ ਢਹਿ ਢੇਰੀ ਹੋ ਗਈ ਆ। ਇਸ ਦੇ ਨਾਲ ਇੱਕ ਬਹੁਤ ਹੀ ਵਧੀਆ ਖੂਹ ਸੀ ਜਿੱਥੇ ਉਸ ਸਮੇਂ ਲੋਕ ਜਿਹੜੇ ਸੀ ਉਹ ਪਾਣੀ ਵੀ ਪੀਂਦੇ ਸੀ। ਆਓ ਤੁਹਾਨੂੰ ਮੈਂ ਖੂਹ ਦੀ ਤਸਵੀਰ ਦਿਖਾਵਾਂ।
ਉਹ ਅੱਗੇ ਨੂੰ ਲੰਘ ਜਾਓ।
ਇਹ ਖੂਹ ਸੀ ਜਿੱਥੇ ਸ਼ਰਧਾਲੂ ਜਿਹੜੇ ਸੀ ਔਰ ਲੋਕ ਜਿਹੜੇ ਇੱਥੇ ਆਉਂਦੇ ਸੀ, ਇਹ ਖੂਹ ਦੇ ਵਿੱਚੋਂ ਜਲ ਜਿਹੜਾ ਉਹ ਛਕਦੇ ਸੀ ਤੇ ਮੇਰੇ ਹਿਸਾਬ ਨਾਲ ਤੇ ਇੱਥੇ ਇਸ਼ਨਾਨ ਵੀ ਕਰਦੇ ਹੋਣਗੇ। ਇਹ ਬਹੁਤ ਵਧੀਆ ਪਵਿੱਤਰ ਜਗ੍ਹਾ ਹੈਗੀ, ਪਰ ਅੱਜ ਦੇਖੋ ਇਹ ਕਿਸ ਤਰ੍ਹਾਂ ਦੀ, ਕੋਈ ਸਾਫ਼ ਨਹੀਂ, ਕੋਈ ਸਫਾਈ ਨਹੀਂ। ਪਰ ਸਾਡੀਆਂ ਸਰਕਾਰਾਂ ਨੂੰ ਇਹ ਚਾਹੀਦਾ ਕਿ ਜਿਸ ਤਰ੍ਹਾਂ ਸਾਡੇ ਵਿਰਸੇ ਨੂੰ ਪਾਕਿਸਤਾਨ ਦੇ ਵਿੱਚ ਸਾਡੇ ਭਾਈਚਾਰੇ ਦੇ ਲੋਕਾਂ ਨੇ ਸਾਂਭ ਕੇ ਰੱਖਿਆ, ਤੇ ਸਾਡੀਆਂ ਵੀ ਸਰਕਾਰਾਂ ਨੂੰ ਉਹ ਭਾਈਚਾਰੇ ਦੇ ਲੋਕਾਂ ਦੀਆਂ ਬਣੀਆਂ ਯਾਦਗਾਰਾਂ ਨੂੰ ਸਾਂਭ ਕੇ ਰੱਖਣਾ ਚਾਹੀਦਾ ਵਾ। ਪਰ ਅੱਜ ਦੇਖੋ ਸਭ ਕੁਝ ਜਿਹੜਾ ਖੰਡਰ ਬਣ ਚੁੱਕਾ ਵਾ।
ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਤਾਂ ਕਿ ਗਾਂਹ ਤੋਂ ਗਾਂਹ ਵੀਡੀਓ ਦਾ ਜਿਹੜਾ ਵਾ ਪਤਾ ਲੱਗ ਸਕੇ, ਸਾਡੇ ਭਾਈਚਾਰੇ ਦੇ ਲੋਕਾਂ ਨੂੰ ਪਤਾ ਲੱਗ ਸਕੇ ਕਿ ਅਸੀਂ ਵਾਕਿਆ ਹੀ ਸਾਡਾ ਪਿੰਡ ਕਠਾਣਾ ਜਿਹੜਾ ਸੀ, ਅਸੀਂ ਇੱਥੇ ਜਾ ਕੇ ਤੇ ਸ਼ਰਧਾ ਦੇ ਤੌਰ ਤੇ ਇੱਥੇ ਆ ਕੇ ਆਪਣਾ ਕੁਰਾਨ ਸ਼ਰੀਫ ਜਿਹੜੀ ਉਹ ਪੜ੍ਹਦੇ ਸੀ ਤੇ ਉਹਦਾ ਅਸੀਂ ਜਾਪ ਕਰਦੇ ਸੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।